ਭਰਜਾਈ, ਤੂੰ ਕਿਵੇਂ ਆਈ ਬੈਠੀ ਆ?
ਬੇ ਮੈਂ ਤਾਂ ਤੁਹਾਡੇ ਛੋਟੇ ਵਾਸਤੇ ਰਿਸ਼ਤਾ ਲੈ ਕੇ ਆਈ ਸੀ।
ਉਹ ਤਾਂ ਜੀ ਮੈਂ ਹੀ ਕਿਹਾ ਸੀ ਵੀ ਵਿਆਹ ਹੋ ਜਾਊਗਾ, ਆਪੇ ਸੁਧਰ ਜੂ।
ਸੁਧਰ ਜੂ ਨਾ, ਉਹ ਸੁਧਰਨ ਨੂੰ ਕਿਹੜਾ ਮਾੜਾ ਮੋਟਾ ਵਿਗੜਿਆ ਹੋਇਆ, ਨਸ਼ੇ ਕਰਦਾ ਉਹ।
ਜਦੋਂ ਵਿਆਹ ਹੋ ਜਾਊਗਾ ਆਪੇ ਨਸ਼ੇ ਛੱਡ ਦੂ, ਕਬੀਲਦਾਰੀ 'ਚ ਪੈ ਕੇ ਸਾਰਾ ਕੁਝ ਠੀਕ ਹੋ ਜਾਂਦਾ।
ਉਹ ਇਦਾਂ ਕੁਛ ਨਹੀਂ ਹੁੰਦਾ।
ਜਦੋਂ ਬਗਾਨੀ ਧੀ ਆ ਗਈ ਨਾ, ਮੁੰਡੇ ਨੂੰ ਤਾਂ ਤੱਕਲੇ ਵਾਂਗੂ ਸਿੱਧਾ ਕਰ ਦੂ।
ਉਹ ਬਸ ਕਰ ਭਰਜਾਈ, ਐਵੇਂ ਆਪਦੇ ਆ ਛਾਪਾਂ ਛੱਲਿਆਂ ਦੇ ਚੱਕਰ 'ਚ ਨਾ ਕਿਸੇ ਦੀ ਕੁੜੀ ਨੂੰ ਖੂਹ 'ਚ ਧੱਕਾ ਨਾ ਦਿਆ ਕਰੋ। ਜਿਹੜਾ 5 ਸਾਲਾਂ 'ਚ ਸਾਡੇ ਤੋਂ ਨਹੀਂ ਸੁਧਰਿਆ ਨਾ, ਤੁਹਾਨੂੰ ਕੀ ਗਰੰਟੀ ਆ ਵੀ ਬਗਾਨੀ ਕੁੜੀ ਆ ਕੇ ਉਹਨੂੰ ਮਿੰਟੋ ਮਿੰਟੀ ਸੁਧਾਰ ਦੂ? ਉਹਨੂੰ ਇਸ ਹਾਲਤ 'ਚ ਦੇਖ ਕੇ ਅਸੀਂ ਸਾਰੇ ਜੀ ਤਾਂ ਔਖੇ ਹੈਗੇ ਹੀ ਆ ਨਾ, ਇੱਕ ਹੋਰ ਜੀ ਨੂੰ ਔਖਾ ਕਾਹਤੋਂ ਕਰੀਏ? ਜਿਹੜੇ ਉਹਨੇ ਨਸ਼ੇ ਲਾਏ ਆ ਨਾ, ਉਹਦਾ ਕਸੂਰਵਾਰ ਉਹ ਆ, ਉਹਦੀ ਸਜ਼ਾ ਅਸੀਂ ਤਾਂ ਨਾਲ ਭੁਗਤ ਰਹੇ ਆ, ਬਗਾਨੀ ਕੁੜੀ ਨੂੰ ਭੁਗਤਣ ਲਈ ਕਿਵੇਂ ਲੈ ਆਈਏ? ਜਦੋਂ ਮੇਰਾ ਭਰਾ ਸਿਆਣਾ ਬਣ ਕੇ ਨਸ਼ੇ ਛੱਡ ਦੂ ਨਾ, ਮੈਂ ਆਪ ਤੁਹਾਨੂੰ ਬੁਲਾਊਂ ਵੀ ਆਪਾਂ ਹੁਣ ਵਿਆਹ ਦੀ ਗੱਲ ਕਰੀਏ। ਉਦੋਂ ਪਹਿਲਾਂ ਉਹਦੇ ਵਿਆਹ ਬਾਰੇ ਆਪਾਂ ਸੋਚਣਾ ਵੀ ਨਹੀਂ।